ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪ ਵਿੱਚ ਇੱਕ ਓੰਕਾਰ ਤੋਂ ਲੈ ਕਰਕੇ 18 10 20 ਤੱਕ ਕੁੱਲ ਕਿੰਨੇ ਅੰਗ ਹਨ, ਕੁੱਲ ਕਿੰਨੇ ਰਾਗ ਹਨ, ਕਿਹੜਾ ਰਾਗ ਕਿਸ ਅੰਗ ਤੋਂ ਆਰੰਭ ਹੋ ਕਰਕੇ ਕਿਸ ਅੰਗ ਤੇ ਸੰਪੂਰਨ ਹੁੰਦਾ ਹੈ ਅਤੇ ਰਾਗਾਂ ਤੋਂ ਅਲੱਗਾ ਜੋ ਹੋਰ ਬੇਅੰਤ ਬਾਣੀਆਂ ਹਨ, ਉਹ ਕਿਸ ਅੰਗ ਤੋਂ ਆਰੰਭ ਹੋ ਕਰਕੇ ਕਿਸ ਅੰਗ ਤੇ ਸੰਪੂਰਨ ਹੁੰਦੀਆਂ ਹਨ, ਇਸ ਬਾਰੇ ਦੱਸਾਂਗੇ ਜੀ। ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪ ਵਿੱਚ ਇੱਕ ਅੰਗ ਤੋਂ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਆਰੰਭ ਹੋ ਕਰਕੇ 8 ਅੰਗ ਤੇ ਸੰਪੂਰਨ ਹੁੰਦੀ ਹੈ। 8 ਅੰਗ ਤੋਂ ਸੋਦਰ ਦੇ 9 ਸ਼ਬਦ ਆਰੰਭ ਹੋ ਕਰਕੇ 12 ਅੰਗ ਤੇ ਸੰਪੂਰਨ ਹੁੰਦੇ ਹਨ। 12 ਅੰਗ ਤੋਂ ਕੀਰਤਨ ਸੋਹਿਲੇ ਜੀ ਦੀ ਬਾਣੀ ਆਰੰਭ ਹੋ ਕਰਕੇ 13 ਅੰਗ ਤੇ ਸੰਪੂਰਨ ਹੁੰਦੀ ਹੈ। 14 ਅੰਗ ਤੋਂ ਰਾਗਾਂ ਦੀ ਆਰੰਭਤਾ ਹੁੰਦੀ ਹੈ। ਪਹਿਲਾ ਸ੍ਰੀ ਰਾਗ ਜੋ 14 ਅੰਗ ਤੋਂ ਆਰੰਭ ਹੋ ਕਰਕੇ 93 ਅੰਗ ਤੇ ਸੰਪੂਰਨ ਹੁੰਦਾ ਹੈ। ਦੂਜਾ ਮਾਝ ਰਾਗ ਜੋ 94 ਅੰਗ ਤੋਂ ਆਰੰਭ ਹੋ ਕਰਕੇ 150 ਅੰਗ ਤੇ ਸੰਪੂਰਨ ਹੁੰਦਾ ਹੈ। ਤੀਸਰਾ ਰਾਗ ਗੌੜੀ ਜੋ 151 ਅੰਗ ਤੋਂ ਆਰੰਭ ਹੋ ਕਰਕੇ 346 ਅੰਗ ਤੇ ਸੰਪੂਰਨ ਹੁੰਦਾ ਹੈ। ਚੌਥਾ ਰਾਗ ਆਸਾ ਜੋ 347 ਅੰਗ ਤੋਂ ਆਰੰਭ ਹੋ ਕਰਕੇ 488 ਅੰਗ ਤੇ ਸੰਪੂਰਨ ਹੁੰਦਾ ਹੈ। ਪੰਜਵਾਂ ਰਾਗ ਗੂਜਰੀ ਜੋ 489 ਅੰਗ ਤੋਂ ਆਰੰਭ ਹੋ ਕਰਕੇ 526 ਅੰਗ ਤੇ ਸੰਪੂਰਨ ਹੁੰਦਾ ਹੈ। ਛੇਵਾਂ ਰਾਗ ਦੇਵ ਗੰਧਾਰੀ ਜੋ 527 ਅੰਗ ਤੋਂ ਆਰੰਭ ਹੋ ਕਰਕੇ 536 ਅੰਗ ਤੇ ਸੰਪੂਰਨ ਹੁੰਦਾ ਹੈ। ਸਤਵਾਂ ਰਾਗ ਬਿਹਾਗੜਾ ਜੋ 537 ਅੰਗ ਤੋਂ ਆਰੰਭ ਹੋ ਕਰਕੇ 556 ਅੰਗ ਤੇ ਸੰਪੂਰਨ ਹੁੰਦਾ ਹੈ। ਅੱਠਵਾਂ ਰਾਗ ਵਡਹੰਸ ਜੋ 557 ਅੰਗ ਤੋਂ ਆਰੰਭ ਹੋ ਕਰਕੇ 594 ਅੰਗ ਤੇ ਸੰਪੂਰਨ ਹੁੰਦਾ ਹੈ। ਨੌਵਾਂ ਰਾਗ ਸੋਰਠ ਜੋ 595 ਅੰਗ ਤੋਂ ਆਰੰਭ ਹੋ ਕਰਕੇ 659 ਅੰਗ ਤੇ ਸੰਪੂਰਨ ਹੁੰਦਾ ਹੈ। 10ਵਾਂ ਰਾਗ ਧਨਾਸਰੀ, ਜੋ 660 ਅੰਗ ਤੋਂ ਆਰੰਭ ਹੋ ਕਰਕੇ 695 ਅੰਗ ਤੇ ਸੰਪੂਰਨ ਹੁੰਦਾ ਹੈ। 11ਵਾਂ ਰਾਗ ਜੈਤਸਰੀ, ਜੋ 696 ਅੰਗ ਤੋਂ ਆਰੰਭ ਹੋ ਕਰਕੇ 710 ਅੰਗ ਤੇ ਸੰਪੂਰਨ ਹੁੰਦਾ ਹੈ। 12ਵਾਂ ਰਾਗ ਟੋਡੀ, ਜੋ 711 ਅੰਗ ਤੋਂ ਆਰੰਭ ਹੋ ਕਰਕੇ 718 ਅੰਗ ਤੇ ਸੰਪੂਰਨ ਹੁੰਦਾ ਹੈ। 13ਵਾਂ ਰਾਗ ਬੈਰਾੜੀ, ਜੋ 719 ਅੰਗ ਤੋਂ ਆਰੰਭ ਹੋ ਕਰਕੇ 720 ਅੰਗ ਤੇ ਸੰਪੂਰਨ ਹੁੰਦਾ ਹੈ। 14ਵਾਂ ਰਾਗ ਤਿਲੰਗ, ਜੋ 721 ਅੰਗ ਤੋਂ ਆਰੰਭ ਹੋ ਕਰਕੇ 727 ਅੰਗ ਤੇ ਸੰਪੂਰਨ ਹੁੰਦਾ ਹੈ। 15ਵਾਂ ਰਾਗ ਸੂਹੀ, ਜੋ 728 ਅੰਗ ਤੋਂ ਆਰੰਭ ਹੋ ਕਰਕੇ 794 ਅੰਗ ਤੇ ਸੰਪੂਰਨ ਹੁੰਦਾ ਹੈ। 16ਵਾਂ ਰਾਗ ਬਿਲਾਵਲ, ਜੋ 795 ਅੰਗ ਤੋਂ ਆਰੰਭ ਹੋ ਕਰਕੇ 858 ਅੰਗ ਤੇ ਸੰਪੂਰਨ ਹੁੰਦਾ ਹੈ। 17ਵਾਂ ਰਾਗ ਗੋਂਡ, ਜੋ 859 ਅੰਗ ਤੋਂ ਆਰੰਭ ਹੋ ਕਰਕੇ 875 ਅੰਗ ਤੇ ਸੰਪੂਰਨ ਹੁੰਦਾ ਹੈ। 18ਵਾਂ ਰਾਗ ਰਾਮਕਲੀ, ਜੋ 876 ਅੰਗ ਤੋਂ ਆਰੰਭ ਹੋ ਕਰਕੇ 974 ਅੰਗ ਤੇ ਸੰਪੂਰਨ ਹੁੰਦਾ ਹੈ। 19ਵਾਂ ਰਾਗ ਨਟ ਨਾਰਾਇਣ, ਜੋ 975 ਅੰਗ ਤੋਂ ਆਰੰਭ ਹੋ ਕਰਕੇ 983 ਅੰਗ ਤੇ ਸੰਪੂਰਨ ਹੁੰਦਾ ਹੈ। 20ਵਾਂ ਰਾਗ ਮਾਲੀ ਗੌੜਾ, ਜੋ 984 ਅੰਗ ਤੋਂ ਆਰੰਭ ਹੋ ਕਰਕੇ 988 ਅੰਗ ਤੇ ਸੰਪੂਰਨ ਹੁੰਦਾ ਹੈ। 21ਵਾਂ ਰਾਗ ਮਾਰੂ, ਜੋ 989 ਅੰਗ ਤੋਂ ਆਰੰਭ ਹੋ ਕਰਕੇ 1106 ਅੰਗ ਤੇ ਸੰਪੂਰਨ ਹੁੰਦਾ ਹੈ। 22ਵਾਂ ਰਾਗ ਤੁਖਾਰੀ, ਜੋ 1107 ਅੰਗ ਤੋਂ ਆਰੰਭ ਹੋ ਕਰਕੇ 1117 ਅੰਗ ਤੇ ਸੰਪੂਰਨ ਹੁੰਦਾ ਹੈ। 23ਵਾਂ ਰਾਗ ਕੇਦਾਰਾ, ਜੋ 1118 ਅੰਗ ਤੋਂ ਆਰੰਭ ਹੋ ਕਰਕੇ 1124 ਅੰਗ ਤੇ ਸੰਪੂਰਨ ਹੁੰਦਾ ਹੈ। 24ਵਾਂ ਰਾਗ ਭੈਰੋ, ਜੋ 1125 ਅੰਗ ਤੋਂ ਆਰੰਭ ਹੋ ਕਰਕੇ 1100 ਜੋ 67 ਅੰਗ ਤੇ ਸੰਪੂਰਨ ਹੁੰਦਾ ਹੈ। ਰਾਗ 25ਵਾਂ ਬਸੰਤ, ਜੋ 1168 ਅੰਗ ਤੋਂ ਆਰੰਭ ਹੋ ਕਰਕੇ 1196 ਅੰਗ ਤੇ ਸੰਪੂਰਨ ਹੁੰਦਾ ਹੈ। 26ਵਾਂ ਰਾਗ ਸਾਰੰਗ, ਜੋ 1197 ਅੰਗ ਤੋਂ ਆਰੰਭ ਹੋ ਕਰਕੇ 1253 ਅੰਗ ਤੇ ਸੰਪੂਰਨ ਹੁੰਦਾ ਹੈ। 27ਵਾਂ ਰਾਗ ਮਲਾਰ, ਜੋ 1254 ਅੰਗ ਤੋਂ ਆਰੰਭ ਹੋ ਕਰਕੇ 1293 ਅੰਗ ਤੇ ਸੰਪੂਰਨ ਹੁੰਦਾ ਹੈ। 28ਵਾਂ ਰਾਗ ਕਾਨੜਾ, ਜੋ 1294 ਅੰਗ ਤੋਂ ਆਰੰਭ ਹੋ ਕਰਕੇ 1318 ਅੰਗ ਤੇ ਸੰਪੂਰਨ ਹੁੰਦਾ ਹੈ। 29ਵਾਂ ਰਾਗ ਕਲਿਆਣ, ਜੋ 1319 ਅੰਗ ਤੋਂ ਆਰੰਭ ਹੋ ਕਰਕੇ 1326 ਅੰਗ ਤੇ ਸੰਪੂਰਨ ਹੁੰਦਾ ਹੈ। 30ਵਾਂ ਰਾਗ ਪ੍ਰਭਾਤੀ, ਜੋ 1327 ਅੰਗ ਤੋਂ ਆਰੰਭ ਹੋ ਕਰਕੇ 1351 ਅੰਗ ਤੇ ਸੰਪੂਰਨ ਹੁੰਦਾ ਹੈ। 31ਵਾਂ ਰਾਗ ਜੈਜਾਵੰਤੀ, ਜੋ 1352 ਅੰਗ ਤੋਂ ਆਰੰਭ ਹੋ ਕਰਕੇ 1353 ਅੰਗ ਤੇ ਸੰਪੂਰਨ ਹੁੰਦਾ ਹੈ। 1353 ਅੰਗ ਤੇ 31 ਰਾਗਾਂ ਦੀ ਸੰਪੂਰਨਤਾ ਹੁੰਦੀ ਹੈ। 1353 ਅੰਗ ਤੋਂ ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ ਅਤੇ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਆਰੰਭ ਹੋ ਕਰਕੇ 1360 ਅੰਗ ਤੇ ਸੰਪੂਰਨ ਹੁੰਦੇ ਹਨ। 1360 ਅੰਗ ਤੋਂ ਗਾਥਾ ਮਹੱਲਾ ਪੰਜਵਾਂ ਆਰੰਭ ਹੋ ਕਰਕੇ 1361 ਅੰਗ ਤੇ ਸੰਪੂਰਨ ਹੁੰਦੇ ਹਨ। 1361 ਅੰਗ ਤੋਂ ਸੁਨਹੇ ਮਹੱਲਾ ਪੰਜਵਾਂ ਆਰੰਭ ਹੋ ਕਰਕੇ 1363 ਅੰਗ ਤੇ ਸੰਪੂਰਨ ਹੁੰਦੇ ਹਨ। 1363 ਅੰਗ ਤੋਂ ਚੌ ਬੋਲੇ ਮਹੱਲਾ ਪੰਜਵਾਂ ਆਰੰਭ ਹੋ ਕਰਕੇ 1364 ਅੰਗ ਤੇ ਸੰਪੂਰਨ ਹੁੰਦੇ ਹਨ। 1364 ਅੰਗ ਤੋਂ ਸ਼ਲੋਕ ਭਗਤ ਕਬੀਰ ਜੀਓ ਕੇ ਆਰੰਭ ਹੋ ਕਰਕੇ 1377 ਅੰਗ ਤੇ ਸੰਪੂਰਨ ਹੁੰਦੇ ਹਨ। 1377 ਅੰਗ ਤੋਂ ਸ਼ਲੋਕ ਸ਼ੇਖ ਫਰੀਦ ਜੀਓ ਕੇ ਆਰੰਭ ਹੋ ਕਰਕੇ 1384 ਅੰਗ ਤੇ ਸੰਪੂਰਨ ਹੁੰਦੇ ਹਨ। 1385 ਅੰਗ ਤੋਂ ਸਵਈਏ ਸ੍ਰੀ ਮੁਖ ਵਾਕ ਮਹੱਲਾ ਪੰਜਵਾਂ ਆਰੰਭ ਹੋ ਕਰਕੇ 1389 ਅੰਗ ਤੇ ਸੰਪੂਰਨ ਹੁੰਦੇ ਹਨ। 1389 ਅੰਗ ਤੋਂ ਭੱਟਾਂ ਦੇ ਸਵਈਏ ਸਵਈਏ ਮਹੱਲੇ ਪਹਿਲੇ ਕੇ ਆਰੰਭ ਹੋ ਕਰਕੇ 1390 ਅੰਗ ਤੇ ਸੰਪੂਰਨ ਹੁੰਦੇ ਹਨ। 1391 ਅੰਗ ਤੋਂ ਸਵਈਏ ਮਹੱਲੇ ਦੂਜੇ ਕੇ ਆਰੰਭ ਹੋ ਕਰਕੇ 1392 ਅੰਗ ਤੇ ਸੰਪੂਰਨ ਹੁੰਦੇ ਹਨ। 1392 ਅੰਗ ਤੋਂ ਸਵਈਏ ਮਹੱਲੇ ਤੀਜੇ ਕੇ ਆਰੰਭ ਹੋ ਕਰਕੇ 1396 ਅੰਗ ਤੇ ਸੰਪੂਰਨ ਹੁੰਦੇ ਹਨ। 1396 ਅੰਗ ਤੋਂ ਸਵਈਏ ਮਹੱਲੇ ਚੌਥੇ ਕੇ ਆਰੰਭ ਹੋ ਕਰਕੇ 1406 ਅੰਗ ਤੇ ਸੰਪੂਰਨ ਹੁੰਦੇ ਹਨ। 1406 ਅੰਗ ਤੋਂ ਸਵਈਏ ਮਹੱਲੇ ਪੰਜਵੇਂ ਕੇ ਆਰੰਭ ਹੋ ਕਰਕੇ 1409 ਅੰਗ ਤੇ ਸੰਪੂਰਨ ਹੁੰਦੇ ਹਨ। 1410 ਅੰਗ ਤੋਂ ਸ਼ਲੋਕ ਵਾਰਾਂ ਦੇ ਵਧੀਕ ਆਰੰਭ ਹੋ ਕਰਕੇ ਸ਼ਲੋਕ ਮਹੱਲਾ ਪਹਿਲਾ ਆਰੰਭ ਹੋ ਕਰਕੇ 1412 ਅੰਗ ਤੇ ਸੰਪੂਰਨ ਹੁੰਦੇ ਹਨ। 1413 ਅੰਗ ਤੋਂ ਸ਼ਲੋਕ ਮਹੱਲਾ ਤੀਜਾ ਆਰੰਭ ਹੋ ਕਰਕੇ 1421 ਅੰਗ ਤੇ ਸੰਪੂਰਨ ਹੁੰਦੇ ਹਨ। 1421 ਅੰਗ ਤੋਂ ਸ਼ਲੋਕ ਮਹੱਲਾ ਚੌਥਾ ਆਰੰਭ ਹੋ ਕਰਕੇ 1424 ਅੰਗ ਤੇ ਸੰਪੂਰਨ ਹੁੰਦੇ ਹਨ। 1425 ਅੰਗ ਤੋਂ ਸ਼ਲੋਕ ਮਹੱਲਾ ਪੰਜਵਾਂ ਆਰੰਭ ਹੋ ਕਰਕੇ 1426 ਅੰਗ ਤੇ ਸੰਪੂਰਨ ਹੁੰਦੇ ਹਨ। 1426 ਅੰਗ ਤੋਂ ਸ਼ਲੋਕ ਮਹੱਲਾ ਨਾਵਾਂ ਆਰੰਭ ਹੋ ਕਰਕੇ 1429 ਅੰਗ ਤੇ ਸੰਪੂਰਨ ਹੁੰਦੇ ਹਨ। 1429 ਅੰਗ ਤੋਂ ਮੁੰਦਾਵਣੀ ਮਹੱਲਾ ਪੰਜਵਾਂ ਅਤੇ ਤੇਰਾ ਕੀਤਾ ਜਾਤੋ ਨਾਹੀ ਦੋ ਸ਼ਬਦ ਆਰੰਭ ਹੋ ਕਰਕੇ 1429 ਅੰਗ ਤੇ ਹੀ ਸੰਪੂਰਨ ਹੁੰਦੇ ਹਨ। 1429 ਅੰਗ ਤੋਂ ਰਾਗ ਮਾਲਾ ਆਰੰਭ ਹੋ ਕਰਕੇ 1430 ਅੰਗ ਤੇ ਸੰਪੂਰਨ ਹੁੰਦੇ। ਸੋ ਇਸ ਪ੍ਰਕਾਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਬਾਰੇ ਆਪ ਸਮੂਹ ਸੰਗਤਾਂ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।